ਪੰਜਾਬ 'ਚ ਬਹੁਤ ਸਾਰੀਆਂ ਜਥੇਬੰਦੀਆਂ, ਲੱਗਦਾ ਵੀ ਇਹ ਲੜਾਈ ਇਕੱਠੇ ਹੋ ਕੇ ਲੜਨੀ ਚਾਹੀਦੀ ਹੈ, ਬਹੁਤ ਵੱਡੀ ਲੜਾਈ ਹੈ।
ਨਿਕੰਮੀਆਂ ਜਥੇਬੰਦੀਆਂ ਜਿੰਨੀਆਂ ਕਿ ਸਿਰਫ ਕਿਸਾਨ ਜਥੇਬੰਦੀਆਂ ਕਹਾਉਂਦੀਆਂ, ਪਰ ਉਹ ਕਿਸਾਨ ਜਥੇਬੰਦੀਆਂ ਨਹੀਂ। ਉਹਨਾਂ ਨੇ ਇਹ ਪਹਿਲਾਂ ਹੀ ਉਦੋਂ ਡੱਲੇਵਾਲ ਦੇ ਆਖੇ ਲੱਗ ਕੇ ਕਿਤੇ ਇੱਕ ਮਹੀਨਾ ਹੋਰ ਰੁਕੇ ਹੁੰਦੇ ਤੇ ਸ਼ਾਇਦ ਅੱਜ ਸਾਨੂੰ ਇਹ ਸੰਘਰਸ਼ ਡੱਲੇਵਾਲ ਨੂੰ ਜ਼ਿੰਦਗੀ ਦਾਅ ਤੇ ਨਾ ਲਾਉਣੀ ਪੈਂਦੀ। ਮੈਂ ਕਹਿੰਦਾ ਪਬਲਿਕ ਨੂੰ ਕਹਿਣਾ ਵੀ ਤੁਹਾਨੂੰ ਪਤਾ ਵੀ ਆਗੂ ਵਿਕੇ ਵੇ ਆਗੂ ਹੈ, ਇਹ ਆਗੂ ਸਿਰੇ ਕਿਸੇ ਨੂੰ ਲਾਉਣ ਵਾਲੇ ਨਹੀਂ। ਇਹਨਾਂ ਨੂੰ ਛੱਡ ਕੇ ਆਗੂ ਡੱਲੇਵਾਲ ਵਰਗੇ ਹੋਰ ਆਗੂ ਉੱਥੇ ਬਥੇਰੇ ਬੈਠੇ ਬਾਰਡਰ ਤੇ, ਉਹਨਾਂ ਦੇ ਉਹਨਾਂ ਦੀ ਅਗਵਾਈ ਵਿੱਚ ਉੱਥੇ ਪਹੁੰਚਣ।
ਵੀ ਰੁਲਦੂ ਸਿੰਘ ਨੇ ਇਹ ਬਿਆਨ ਦਿੱਤਾ ਵੀ ਸਾਡੇ ਬਿਨਾ ਇਹ ਮਸਲੇ ਹੱਲ ਨਹੀਂ ਹੋਣੇ। ਇਹ ਸਰਕਾਰ ਪੱਖੀ ਜਥੇਬੰਦੀਆਂ, ਜੇ ਸਰਕਾਰ ਪੱਖੀ ਨਾ ਹੁੰਦੀਆਂ ਤਾਂ ਸਾਨੂੰ ਦਿੱਲੀ ਚੋਂ ਲੈ ਕੇ ਇਹ ਆਏ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਬਹੁਤ ਜ਼ੋਰ ਲਾਇਆ ਵੀ ਆਪਾਂ ਹੋਰ ਬਹਿ ਜਾਈਏ ਮਹੀਨਾ। ਇਹਨਾਂ ਨੇ ਬੋਝੇ ਭਰ ਲਏ ਸੀ ਆਪਦੇ ਤੇ ਪੰਜਾਬ ਦੇ ਮੁੱਖ ਮੰਤਰੀ ਦੀ ਚੋਣ ਲੜਨੀ ਸੀ ਇਹਨਾਂ ਨੇ ਆ ਕੇ। ਇਹਨਾਂ ਨੂੰ ਜਗਜੀਤ ਸਿੰਘ ਡੱਲੇਵਾਲ ਦਾ ਫਿਕਰ ਨਹੀਂ, ਇਹਨਾਂ ਨੂੰ ਤਾਂ ਆਪ ਦੀ ਚੌਧਰ ਦਾ ਫਿਕਰ ਆ।
ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਲਗਾਤਾਰ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਸੰਘਰਸ਼ ਉਹ ਵੱਧਦਾ ਹੀ ਜਾ ਰਿਹਾ। ਤੁਹਾਨੂੰ ਤਸਵੀਰਾਂ ਵੀ ਦਿਖਾ ਸਕਦੇ ਹਾਂ ਜਿਹੜੇ ਅੱਜ ਕਿਸਾਨ ਆਗੂ ਆ, ਖਾਸ ਕਰ ਸਿੱਧੂਪੁਰ ਦੀ ਗੱਲ ਕੀਤੀ ਜਾਈਏ ਤੇ ਉਹ ਰੇਲਵੇ ਟਰੈਕ ਤੇ ਬੈਠੇ ਨੇ। ਨਾਲ ਨਾਲ ਜਿਹੜੀਆਂ ਹੋਰ ਜਥੇਬੰਦੀਆਂ ਵਾ, ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮਰਨ ਵਰਤ ਤੇ ਤੇਈਵੇਂ ਦਿਨ ਵਿੱਚ ਜਿਹੜਾ ਉਹਨਾਂ ਦਾ ਮਰਨ ਵਰਤ ਆ ਉਹ ਦਾਖਲ ਹੋ ਗਿਆ, ਪਰ ਕੇਂਦਰ ਸਰਕਾਰ ਤੇ ਸਟੇਟ ਸਰਕਾਰ ਤੇ ਜਿਹੜੀਆਂ ਜਥੇਬੰਦੀਆਂ ਵੱਲੋਂ ਨਾਰਾਜ਼ਗੀ ਜਤਾਈ ਜਾ ਰਹੀ ਹੈ, ਕਿਉਂਕਿ ਉਹ ਜੋ ਲਗਾਤਾਰ ਜਿਹੜੇ ਕਿਸਾਨੀ ਮੰਗਾਂ ਨੂੰ ਲੈ ਕੇ, ਚਾਹੇ ਸਵਾਮੀਨਾਥਨ ਦੀ ਰਿਪੋਰਟ ਹੋਵੇ ਚਾਹੇ ਹੋਰ ਮੰਗਾਂ ਹੋਣ, ਜਿਸ ਨੂੰ ਲੈ ਕੇ ਉਹ ਨਾਰਾਜ਼ ਨੇ ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਜਿਹੜੀ ਸਾਡੀ ਮੰਗ ਉਹ ਮੰਗੀ ਨਹੀਂ ਜਾ ਰਹੀ, ਜਿਸ ਤੋਂ ਲੈ ਕੇ ਜਥੇਬੰਦੀਆਂ ਵੱਲੋਂ ਜਿਹੜਾ ਅੱਜ ਰੇਲਵੇ ਟਰੈਕਾਂ ਤੇ ਜਿਹੜੇ ਬੈਠੇ ਨੇ ਤੇ ਸੰਘਰਸ਼ ਕਰ ਰਹੇ ਕਿਸਾਨ ਆਗੂ ਨੇ ਸਾਡੇ, ਉਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਆਖਰ ਪਹਿਲਾਂ ਉਹ ਸੜਕਾਂ ਤੇ ਸੀ ਤੇ ਹੁਣ ਰੇਲਵੇ ਟਰੈਕ ਤੇ ਕਿਉਂ ਆਉਣਾ ਪਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ ਜੀ, ਮਹਿਮਾ ਸਰਜਾ, ਬਲਾਕ ਆਗੂ ਗੋਨਿਆਣਾ।
ਹਾਂ, ਪਹਿਲਾਂ ਕਿਸਾਨ ਸੜਕਾਂ ਤੇ ਸੀ, ਜੋ ਬਾਰਡਰਾਂ ਤੇ ਵੀ ਬੈਠੇ ਆ, ਤੇ ਹੁਣ ਰੇਲਵੇ ਟਰੈਕ ਤੇ ਕਿਉਂ ਆਉਣਾ ਪਿਆ?
ਇਹ ਸੜਕਾਂ ਤੇ ਵੀ ਅਸੀਂ ਤਾਂ ਕੋਈ ਚਾਅ ਨੂੰ ਨਹੀਂ ਸੀ, ਅਸੀਂ ਤਾਂ ਦਿੱਲੀ ਜਾਣਾ ਸੀ। ਦਿੱਲੀ ਜਾਣ ਵਾਸਤੇ ਜਾਂਦੇ ਸੀ ਅਸੀਂ, ਕੋਈ ਸੜਕਾਂ ਤੇ ਅਸੀਂ ਸਾਡਾ ਕੋਈ ਬਹਿਣ ਦਾ ਮਨੋਰਥ ਨਹੀਂ ਸੀ। ਉਹ ਸੜਕਾਂ ਤੇ ਵੀ ਸਰਕਾਰ ਨੇ ਪਾਇਆ ਇਹ ਕੰਕਰੀਟ ਦੀਆਂ ਕੰਧਾਂ ਕੱਢ ਕੇ, ਅਸੀਂ ਸਾਡਾ ਕੋਈ ਬਹਿਣ ਦਾ ਮਕਸਦ ਨਹੀਂ ਸੀ। ਇਹ ਹੁਣ ਰੇਲਾਂ ਦਾ ਇਸ ਕਰਕੇ ਸਰਕਾਰ ਨੂੰ ਸੁੱਤੀ ਨੂੰ ਜਗਾਉਣ ਵਾਸਤੇ ਕੋਈ ਮਾੜਾ ਮੋਟਾ ਖੜਕਾ ਦੜਕਾ ਤਾਂ ਕਰਨਾ ਪੈਂਦਾ ਜੀ। ਇਸ ਕਰਕੇ ਅੱਜ ਬਾਰਾਂ ਤੋਂ ਤਿੰਨ ਰੇਲਾਂ ਦਾ ਜਾਮ ਹੈ।
ਜਿਵੇਂ ਡੱਲੇਵਾਲ ਸਾਹਿਬ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਆ, ਕੀ ਕੇਂਦਰ ਦੇ ਜਾਂ ਕਿਸੇ ਸਟੇਟ ਦੇ ਮਿਨਿਸਟਰਾਂ ਨੇ ਪਹੁੰਚ ਕਰਕੇ ਉਸ ਮਸਲੇ ਨੂੰ ਜਾਂ ਮੰਗਾਂ ਨੂੰ ਹੱਲ ਕਰਨ ਦੀ ਕੋਈ ਪ੍ਰਕਿਰਿਆ ਅੱਗੇ ਤੋਰੀ ਹੈ?
ਨਹੀਂ, ਹਜੇ ਤੱਕ ਤਾਂ ਸੁੱਤੀ ਪਈ ਹੈ ਸਰਕਾਰ ਸੈਂਟਰ ਦੀ ਵੀ ਤੇ ਸਟੇਟ ਦੀ ਸਰਕਾਰ ਵੀ, ਕੋਈ ਇਹਨਾਂ ਦੇ ਮਤਲਬ ਸਿਰ ਤੇ ਜੂੰ ਨਹੀਂ ਸਰਕਤੀ। ਇਹ ਹਜੇ ਤੱਕ ਤਾਂ ਇਹ ਦੇਖਦੇ ਆ ਵੀ ਕਿੰਨੇ ਕੁ ਸਾਹ ਇਹਦੇ ਚ, ਕਿਵੇਂ ਮਤਲਬ ਜਾਣੀ ਕੋਈ ਆਪਾਂ ਕਿਸੇ ਬੰਦੇ ਨੂੰ ਜਲੀਲ ਕਰਨਾ ਜਾਂ ਤੰਗ ਕਰਦੇ ਆ, ਕੋਈ ਇੱਕ ਆਪਾਂ ਕੋਈ ਜਿਵੇਂ ਜਾਨਵਰ ਨੂੰ ਕੋਈ ਮਾਰਦੇ ਆ ਆਪਾਂ, ਕੋਈ ਬਾਹਲਾ ਜ਼ਹਿਰੀਲਾ ਹੁੰਦਾ ਉਹਨੂੰ ਆਪਾਂ ਮਾਰ ਮਾਰ ਵੇਖਦੇ ਆ, ਉਹ ਇਸ ਤਰ੍ਹਾਂ ਨਾਲ ਨਾ ਮਤਲਬ ਇਹ ਦੇਖਦੇ ਆ ਵੀ ਇਹ ਕਿੰਨਾ ਕੁ ਚਿਰ ਕੱਢਦਾ। ਇਸ ਕਰਕੇ ਮਤਲਬ ਇਹਨਾਂ ਦੀ ਕੋਈ ਹੈ ਨਹੀਂ ਹਜੇ ਭਾਵਨਾ ਵੀ ਮਤਲਬ ਹੱਲ ਲੱਭ ਗਏ ਦਾ।
ਜਿਵੇਂ ਲਗਾਤਾਰ ਕਿਹਾ ਜਾਂਦਾ ਸੀ, ਸਰਕਾਰ ਦੇ ਵੱਖ-ਵੱਖ ਤਰ੍ਹਾਂ ਦੇ ਬਿਆਨ ਆਉਂਦੇ ਸੀ ਵੀ ਜੇ ਆਉਣਾ ਚਾਹੁੰਦੇ ਆ ਕਿਸਾਨ ਜਾਂ ਪੈਦਲ ਆ ਜਾਣ ਜਾਂ ਹੋਰ ਤਰੀਕੇ ਨਾਲ, ਮੁੜ ਕੇ ਬਾਹਰ ਫੇਰ ਉਹਨਾਂ ਨੂੰ ਦੁਬਾਰਾ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਹਾਂਜੀ, ਇਹ ਤਾਂ ਸੁਪਰੀਮ ਕੋਰਟ ਦਾ ਸੀਗਾ ਸੰਦੇਸ਼, ਆਦੇਸ਼ ਸੀਗਾ ਜੀ ਵੀ ਇਹਨਾਂ ਨੂੰ ਲਾਂਘਾ ਦਿੱਤਾ ਜਾਵੇ। ਉਹਦੇ ਤੋਂ ਵੀ ਇਹ ਮੁਨਕਰ ਹੋਈ ਹੈ ਸਰਕਾਰਾਂ, ਮੰਨੇ ਨਹੀਂ। ਫਿਰ ਉਹ ਲਾਂਘਾ ਅੱਗੇ ਵੀ ਤੁਹਾਨੂੰ ਆ ਜਾਓ, ਸੌ ਸੌ ਦਾ ਜਥਾ ਵੀ ਜਾਂਦਾ ਰਿਹਾ, ਉਹਦੇ ਤੇ ਵੀ ਇਹ ਮੁੱਕਰ ਗਏ, ਆਂਦੇ ਲੰਘਾਵਾਂਗੇ। ਉਹਦੇ 'ਚ ਫੁੱਲਾਂ 'ਚ ਵੀ ਕੈਮੀਕਲ ਪਾ ਪਾ ਸੁੱਟਿਆ ਇਹਨਾਂ ਨੇ। ਜਾਣੀ ਕਹੀਏ ਤਾਂ ਹਰ ਪੱਖੋਂ ਗੱਲ ਕਰਕੇ ਕਰ ਕਹਿਣੀ ਕੁਝ ਹੋਰ ਹੈ, ਕਮਾਉਣੀ ਕੁਝ ਹੋਰ ਹੈ।
ਜੇ ਬਾਕੀ ਜਥੇਬੰਦੀਆਂ ਦੀ ਗੱਲ ਕਰੀਏ, ਚਾਹੇ ਉਗਰਾਹਾਂ ਦੀ ਗੱਲ ਕਰ ਰਹੇ, ਸਮਰਥਨ 'ਚ ਆਉਣ ਦੀ ਬਜਾਏ ਉਹ ਲਗਾਤਾਰ ਬਿਆਨਬਾਜ਼ੀ ਸੋਸ਼ਲ ਮੀਡੀਆ ਤੇ ਹੋ ਰਹੀ ਹੈ, ਕਿਵੇਂ ਦੇਖਦੇ ਹੋ?
ਉਹ ਤਾਂ ਹੁਣ ਜਨਤਾ ਜਾਣੀ ਜਾਣਾ ਹੈ ਸਾਰੀ ਜਨਤਾ ਨੂੰ ਸਭ ਪਤਾ ਹੈ ਜੀ। ਹੁਣ ਇਕੱਲੇ ਬਿਆਨਾਂ ਨਾਲ ਨਹੀਂ ਚੱਲਦਾ ਹੁੰਦਾ। ਜਿਵੇਂ ਜਗਜੀਤ ਸਿੰਘ ਡੱਲੇਵਾਲ ਨੇ ਕਰਕੇ ਦਿਖਾਇਆ, ਉਹ ਆਂਦਾ ਵੀ ਮੈਂ ਲੋਕਾਂ ਦੇ ਪੁੱਤ ਨਹੀਂ ਮਰਾਉਣੇ, ਮੈਂ ਆਪ ਕੁਰਬਾਨੀ ਦੇਊਂਗਾ। ਸੋ ਇਸ ਕਰਕੇ ਜਨਤਾ ਸਭ ਕੁਝ ਜਾਣਦੀ ਹੈ ਵੀ ਕਿਹੜਾ ਬੰਦਾ ਸਹੀ ਹੈ, ਕਿਹੜਾ ਗਲਤ ਹੈ, ਕਿਹੜੀ ਜਥੇਬੰਦੀ ਸਹੀ ਹੈ, ਕਿਹੜੀ ਗਲਤ ਹੈ, ਵੀ ਕਿਹੜੀ ਲੋਕਾਂ ਦੇ ਹੱਕਾਂ ਦੀ ਖਾਤਰ ਲੜਾਈ ਲੜਦੀ ਹੈ, ਕਿਹੜੀ ਵਿਖਾਵੇ ਕਰਦੀ ਹੈ।
ਪਰ ਲੱਗਦਾ ਤਾਂ ਹੈ ਜਿਵੇਂ ਪਿਛਲੇ ਵਾਰੀ ਆਪਾਂ ਲੜਾਈ ਲੜੀ ਸੀ, ਸਾਰਿਆਂ ਨੇ ਰਲ ਕੇ ਲੜੀ ਸੀ, ਵੀ ਇਸ ਵਾਰ ਵੀ ਜੇ ਰਲ ਕੇ ਲੜਾਈ ਲੜੀ ਜਾਂਦੀ ਤਾਂ ਜਿੱਤ ਪ੍ਰਾਪਤ ਕਰਨੀ ਸੌਖੀ ਸੀ।
ਬਿਲਕੁਲ ਜੀ, ਉਹਨਾਂ ਨੂੰ ਐਂ ਤਾਂ ਮੋੜਿਆ ਤਾਂ ਕਿਸੇ ਨੇ ਹੈ ਨਹੀਂ ਜੀ। ਮੋਸਟ welcome ਆਉਣ ਜੀ, ਸਦਕੇ ਆਉਣ, ਪਰ ਇਹ ਨਾ ਜਦੋਂ ਕੋਈ ਸੈਲਾਬ ਉੱਠਦਾ ਹੈ ਆਪਣੀਆਂ ਹੱਕੀ ਮੰਗਾਂ ਵਾਸਤੇ, ਕੋਈ ਸੰਦੇਸ਼ ਨਹੀਂ ਭੇਜੇ ਜਾਂਦੇ ਜੀ। ਹੁਣ ਜਦੋਂ ਮਰਨ ਵਰਤ ਤੇ ਗੱਲ ਆ ਗਈ, ਬੰਦੇ ਮਰਨ ਵਰਤ ਤੇ ਬਹਿਣ ਲੱਗ ਗਏ, ਲਿਸਟਾਂ ਬਣ ਗਈਆਂ ਵੀ ਇਸ ਤੋਂ ਬਾਅਦ ਇਹ ਦੂਜਾ, ਦੂਜੇ ਤੋਂ ਬਾਅਦ ਤੀਜਾ, ਤੇ ਫੇਰ ਜੇ ਆਪਾਂ ਅੱਕ ਗਏ, ਜੇ ਹੁਣ ਇੱਕ ਕਿਸਾਨ ਦੇ ਚਾਰ ਪੁੱਤ ਹੈ, ਜੇ ਉਹ ਇੱਕ ਨੂੰ ਕੋਈ ਕੁੱਟੀ ਜਾਂਦਾ ਹੈ ਤੇ ਦੂਜੇ ਤਿੰਨ ਆਖਣਗੇ ਸਾਨੂੰ ਸੱਦਿਆ ਨਹੀਂ ਇਹਨੇ। ਇਸ ਕਰਕੇ ਐਵੇਂ ਬਣਾਉਣ ਦੀਆਂ ਗੱਲਾਂ ਜੀ, ਮਤਲਬ ਸਾਰਾ ਪਤਾ ਹੀ ਹੁੰਦਾ ਵੀ ਹੁਣ ਕਿਸਾਨੀ ਖਾਤਰ ਹੀ ਲੜਾਈ ਲੜ ਰਹੇ ਆ ਤੇ ਕਿਸਾਨ ਹੀ ਉਹ ਕਹਾਉਂਦੇ ਆ। ਜੇ ਉਹ ਕਿਸਾਨ ਹੈ ਤਾਂ ਫਿਰ ਆ ਜਾਣ ਮੈਦਾਨ 'ਚ।
ਹੋਰ ਵੀ ਨੇ ਸਾਡੇ ਨਾਲ। ਬਾਈ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਨਿਗਾਹ ਵਾਲਾ, ਬਲਾਕ ਆਗੂ ਗੋਨਿਆਣਾ।
ਕਿਵੇਂ ਦੇਖਦੇ ਹੋ, ਲਗਾਤਾਰ ਡੱਲੇਵਾਲ ਸਾਹਿਬ ਦੀ ਸਿਹਤ ਵਿਗੜਦੀ ਜਾ ਰਹੀ ਆ ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਤਾਂ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਦੇ ਕਾਰਨ ਹੀ ਉਹਨਾਂ ਦੀ ਸਿਹਤ ਵਿਗੜ ਰਹੀ ਹੈ। ਸਰਕਾਰ ਚਾਹਵੇ ਤਾਂ ਅੱਜ ਹੀ ਕੋਈ ਨਾ ਕੋਈ ਐਲਾਨ ਕਰਕੇ ਤੇ ਉਹਨੂੰ ਕੋਈ ਨਾ ਕੋਈ ਟ੍ਰੀਟਮੈਂਟ ਦੇ ਕੇ ਉਹਨੂੰ ਬਚਾਇਆ ਜਾ ਸਕਦਾ। ਪਰ ਸਰਕਾਰਾਂ ਚਾਹੁੰਦੀਆਂ ਵੀ ਕੋਈ ਆਗੂ, ਜਿਹੜੇ ਆਗੂ ਸਾਡੀਆਂ ਨੂੰ ਜਾ ਕੇ ਝੰਡੂਲਦੇ ਆ, ਉਹਨਾਂ ਆਗੂਆਂ ਨੂੰ ਕਿਸੇ ਹਿਸਾਬ ਨਾਲ ਕਮਜ਼ੋਰ ਕਰਿਆ ਜਾਵੇ, ਉਹਨਾਂ ਦੇ ਹੋਰ ਜਨਤਾ ਦੇ ਮਨਾਂ ਦੇ ਵਿੱਚ ਕੋਈ ਭੈ ਪਾਇਆ ਜਾਵੇ। ਪਰੰਤੂ ਸਾਡਾ ਯੋਧਾ ਜਿਹੜਾ, ਸਾਡਾ ਜਿਹੜਾ ਆਗੂ ਹੈ, ਉਹ ਇੰਨਾ ਕੁ ਹੌਸਲੇ ਵਾਲਾ ਹੈ, ਇੰਨੇ ਦਿਨ ਭੁੱਖੇ ਰਹਿਣ ਦੇ ਬਾਵਜੂਦ, ਇੰਨੀ ਬਿਮਾਰੀਆਂ ਦਾ ਝੇਲਣ ਦੇ ਬਾਵਜੂਦ ਵੀ ਉਹਦੇ ਹੌਸਲੇ ਬੁਲੰਦ ਹੈ। ਤੇ ਉਹਨਾਂ ਦੇ ਨਾਲ ਬੈਠੇ ਜਿਹੜੇ ਆਗੂ ਹੈ, ਉਸ ਨੂੰ ਵੇਖ ਕੇ ਉਹ ਹੋਰ ਵੀ ਜਜ਼ਬੇ 'ਚ ਹੋ ਰਹੇ ਹੈ। ਜਿਹੜੀ ਸਾਡੀ ਇਹ ਲਿਸਟ ਸੀਗੀ, ਇਹ ਤੋਂ ਗਿਆਰਾਂ ਤੋਂ ਬਾਰਾਂ ਬੰਦੇ ਦੀ ਸੀ ਅੱਗੇ ਅੱਗੇ ਪਿੱਛੇ, ਹੋ ਸਕਦਾ ਹੁਣ ਹੋਰ ਵੀ ਲੰਬੀ ਹੋ ਜੇ ਇਹ, ਕਿਉਂਕਿ ਕੋਈ ਜਿੰਨਾ ਤੱਕ ਮੰਗਾਂ ਮੰਨੀਆਂ ਨਹੀਂ ਜਾ ਸਕਦੀਆਂ। ਇਹ ਨਹੀਂ ਕਹਿ ਸਕਦੇ ਵੀ ਅੱਜ ਡੱਲੇਵਾਲ ਸਾਹਿਬ ਦਾ ਸਰੀਰ ਲੱਗ ਗਿਆ ਤੇ ਕੋਈ ਮਗਰ ਹੋਰ ਨਹੀਂ, ਹੋਰ ਬਥੇਰੀ ਲੰਬੀ ਲਿਸਟ ਹੈ ਉਸ ਥਾਂ ਤੇ ਬਣਨ ਦੀ, ਇਸ ਕਰਕੇ ਚੱਲਦਾ ਰਹੂਗਾ।
ਬਾਕੀ ਜਥੇਬੰਦੀਆਂ ਦੀ ਗੱਲ ਕੀਤੀ ਜਾਵੇ ਜੇ, ਪੰਜਾਬ 'ਚ ਬਹੁਤ ਸਾਰੀਆਂ ਜਥੇਬੰਦੀਆਂ, ਲੱਗਦਾ ਵੀ ਇਹ ਲੜਾਈ ਇਕੱਠੇ ਹੋ ਕੇ ਲੜਨੀ ਚਾਹੀਦੀ ਹੈ, ਬਹੁਤ ਵੱਡੀ ਲੜਾਈ ਹੈ?
ਦੇਖੋ, ਇਕੱਠੇ ਹੋ ਕੇ ਲੜਨ ਦੀ ਜ਼ਰੂਰਤ ਸੀ ਤਾਂ ਤਾਂ ਪਹਿਲਾਂ ਸੰਘਰਸ਼ ਤਾਂ ਹੀ ਇਕੱਠੇ ਹੋ ਕੇ ਲੜਾਇਆ ਗਿਆ ਸੀ। ਉਹ ਜਿੱਤਣ ਦੇ ਬਾਵਜੂਦ ਵੀ ਉਹ ਜਿਹੜੀਆਂ ਨਿਕੰਮੀਆਂ ਜਥੇਬੰਦੀਆਂ, ਜਿਹੜੀਆਂ ਕਿ ਸਿਰਫ ਕਿਸਾਨ ਜਥੇਬੰਦੀਆਂ ਕਹਾਉਂਦੀਆਂ, ਪਰ ਉਹ ਕਿਸਾਨ ਜਥੇਬੰਦੀਆਂ ਨਹੀਂ। ਉਹਨਾਂ ਨੇ ਇਹ ਪਹਿਲਾਂ ਹੀ ਉਦੋਂ ਡੱਲੇਵਾਲ ਦੇ ਆਖੇ ਲਾ ਕੇ ਕਿਤੇ ਇੱਕ ਮਹੀਨਾ ਹੋਰ ਰੁਕੇ ਹੁੰਦੇ ਤੇ ਸ਼ਾਇਦ ਅੱਜ ਸਾਨੂੰ ਇਹ ਸੰਘਰਸ਼ ਡੱਲੇਵਾਲ ਨੂੰ ਜ਼ਿੰਦਗੀ ਦਾਅ ਤੇ ਨਾ ਲਾਉਣੀ ਪੈਂਦੀ। ਉਹਨਾਂ ਨਿਕੰਮੇ ਬੰਦਿਆਂ ਦੀ ਵਜ੍ਹਾ ਨਾਲ ਹੀ ਅੱਜ ਸਾਨੂੰ ਦੁਬਾਰੇ ਬੈਠਣਾ ਪੈ ਰਿਹਾ। ਹੁਣ ਉਹ ਬੈਕਵਰਡ ਬੈਕ ਪਿੱਛੇ ਬੈਠ ਕੇ ਗਲਤ ਪ੍ਰਚਾਰ ਕਰਕੇ ਲੋਕਾਂ ਨੂੰ ਰੋਕ ਕੇ ਰੱਖਦੇ ਆ ਜਿਹੜੇ, ਉਹ ਉਹਦੇ ਕਾਰਨ ਹੀ ਦੁਬਾਰੇ ਮਰਨ ਵਰਤ ਤੇ ਬੈਠਣਾ ਪਿਆ ਹੈ। ਜੇ ਅਗਰ ਉਹ ਲੋਕਾਂ ਨੂੰ ਮੈਂ ਮੈਸੇਜ ਇਹ ਦਊਂਗਾ, ਜਿਵੇਂ ਆਪਣੇ ਇੱਕ ਇੱਕ ਪਰਿਵਾਰ ਦੇ ਵਿੱਚ ਕਿਸੇ ਜ਼ਿੰਮੇਵਾਰ ਬੰਦਾ ਹੁੰਦਾ ਕੋਈ, ਜਦੋਂ ਆਪਾਂ ਨੂੰ ਉਹਦੇ ਵਿੱਚ ਕੋਈ ਕਮੀ ਪੇਸ਼ੀ ਦਿਸਣ ਲੱਗ ਜਾਂਦੀ ਹੈ ਵੀ ਘਰ ਨੂੰ ਇਹ ਕਿਸੇ ਗਲਤ ਥਾਂ ਕੋਈ ਪੈਸਾ ਲਾਉਣ ਲੱਗ ਗਿਆ, ਕੋਈ ਜ਼ਿੰਮੇਵਾਰੀ ਨਹੀਂ ਨਿਭਾ ਰਿਹਾ, ਉਹਨੂੰ ਪਾਸੇ ਵਾਂਝੇ ਕਰਕੇ ਆਪਾਂ ਦੂਜੇ ਬੰਦੇ ਨੂੰ ਕੋਈ ਅੱਗੇ ਕਰ ਲੈਂਦੇ ਹਾਂ। ਮੈਂ ਕਹਿੰਦਾ ਪਬਲਿਕ ਨੂੰ ਕਹਿਣਾ ਵੀ ਤੁਹਾਨੂੰ ਪਤਾ ਵੀ ਆਗੂ ਵਿਕੇ ਵੇ ਆਗੂ ਹੈ, ਇਹ ਆਗੂ ਸਿਰੇ ਕਿਸੇ ਨੂੰ ਲਾਉਣ ਵਾਲੇ ਨਹੀਂ। ਇਹਨਾਂ ਨੂੰ ਛੱਡ ਕੇ ਆਗੂ ਡੱਲੇਵਾਲ ਵਰਗੇ ਹੋਰ ਆਗੂ ਉੱਥੇ ਬਥੇਰੇ ਬੈਠੇ ਬਾਰਡਰ ਤੇ, ਉਹਨਾਂ ਦੇ ਉਹਨਾਂ ਦੀ ਅਗਵਾਈ ਵਿੱਚ ਉੱਥੇ ਪਹੁੰਚਣ ਤੇ ਉਹ ਇਹਨੂੰ ਕਾਮਯਾਬ ਕਰਨ।
ਸੋ ਇਸ ਸਨ ਕਿਸਾਨ ਆਗੂ। ਲਗਾਤਾਰ ਜਿਹੜੇ ਜਥੇਬੰਦੀਆਂ, ਚਾਹੇ ਡੱਲੇਵਾਲ ਸਾਹਿਬ ਦੀ ਗੱਲ ਕਰ ਲਈਏ ਜਾਂ ਹੋਰ ਇਹਨਾਂ ਨਾਲ ਜਿਹੜੀਆਂ ਜਥੇਬੰਦੀਆਂ ਵਾ, ਹੱਕੀ ਮੰਗਾਂ ਨੂੰ ਲੈ ਕੇ ਲੜਾਈ ਲੜ ਰਹੀਆਂ, ਪਰ ਕੁਝ ਜਥੇਬੰਦੀਆਂ ਜਿਹੜੀਆਂ ਇਹਨਾਂ ਦੇ ਨਾਲ ਨਹੀਂ ਸ਼ਾਮਲ, ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਵੀ ਨਾਲ ਆਉਣਾ ਚਾਹੀਦਾ ਕਿਉਂਕਿ ਲੜਾਈ ਬਹੁਤ ਵੱਡੀ ਆ। ਨਾਲ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਵੀ ਜੇ ਅਗਰ ਕੋਈ ਜਥੇਬੰਦੀਆਂ ਨਹੀਂ ਆਉਂਦੀਆਂ ਤਾਂ ਉਹਨਾਂ ਨੂੰ ਛੱਡ ਕੇ ਡੱਲੇਵਾਲ ਸਾਹਿਬ ਨਾਲ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਜਿਹੜੀਆਂ ਲੜਾਈ ਲੜ ਰਹੀਆਂ, ਉਹਨਾਂ ਨੂੰ ਸ਼ਾਮਲ ਹੋਣਾ ਚਾਹੀਦਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਕੀ ਨਾਮ ਹੈ ਤੇ ਕਿਹੜੀ ਜਥੇਬੰਦੀ?
ਨਾਮ ਰੇਸ਼ਮ ਸਿੰਘ ਹੈ ਜੀ। ਸਾਡੀ ਜਥੇਬੰਦੀ ਆ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ।
ਕੀ ਕਹਿਣਾ ਚਾਹੁੰਦੇ ਅੱਜ ਰੇਲਵੇ ਟਰੈਕ ਤੇ?
ਦੇਖੋ ਜੀ, ਕਿਸੇ ਦਾ ਮਨ ਨਹੀਂ ਕਰਦਾ, ਸਾਨੂੰ ਵੀ ਇਸ ਗੱਲ ਦਾ ਦੁੱਖ ਆ ਕਿਉਂਕਿ ਸਾਡੇ ਦੁਖੀ ਹੁੰਦੇ ਤਾਂ ਭੈਣ ਭਰਾ ਹੀ ਹੁੰਦੇ ਆ, ਪਰ ਮਜਬੂਰੀ ਆ ਕਿਉਂਕਿ ਸਾਡੀ ਕੋਈ ਸੁਣਾਈ ਨਹੀਂ ਸੁਣ ਰਿਹਾ। ਸਰਕਾਰ ਸਾਡੇ ਬੰਨੇ, ਸਾਡਾ ਬਾਪੂ ਜੀ ਨੂੰ ਹੋ ਗਿਆ ਅੱਜ ਤੇਈਵਾਂ ਦਿਨ ਮਰਨ ਵਰਤ ਦੇ ਬੈਠੇ ਨੂੰ, ਸਰਕਾਰ ਦੇ ਕੰਨੋਂ ਇੱਕ ਵੀ ਜੂੰ ਨਹੀਂ ਸਰਕੀ ਵੀ ਸਾਡੀ ਗੱਲ ਸੁਣਨ ਜਾਂ ਉੱਥੇ ਆਉਣ, ਕਿਉਂਕਿ ਸਾਡੇ ਨਾਲ ਨਾਤਾ ਹੀ ਤੋੜੀ ਬੈਠਾ। ਸਾਨੂੰ ਤਾਂ ਐਂ ਲੱਗਦਾ ਵੀ ਪਾਕਿਸਤਾਨ ਵੀ ਉਨੀ ਉਹ ਨਹੀਂ ਗੀ ਬੈਰੀਕੇਡ ਪਾਕਿਸਤਾਨ ਦੇ ਜਿਹੜੀ ਉਹਨੇ ਬਣਾਤੀ। ਅਸੀਂ ਆਪਦੇ ਹੱਕ ਲੈਣ ਦਿੱਲੀ ਜਾਣਾ ਚਾਹੁੰਦੇ ਕਿਉਂਕਿ ਦਿੱਲੀ ਸਾਡਾ ਹੱਕ ਆ, ਅਸੀਂ ਉਹ ਚੁਣੇ ਆ, ਅਸੀਂ ਵੋਟਾਂ ਪਾਉਣੇ ਐਮਪੀ ਦੀਆਂ, ਉਹ ਚੁਣਦੇ ਆ, ਅਸੀਂ ਉਹਨਾਂ ਕੋਲੇ ਜਾਣਾ ਚਾਹੁੰਦੇ। ਪਤਾ ਨਹੀਂ ਕਿਉਂ ਸਾਨੂੰ ਹੁਣ ਦੇਖ ਕੇ ਰਾਜੀ ਨਹੀਂ, ਗੋਲੀਆਂ ਮਾਰ ਰਹੇ ਆ। ਬਾਪੂ ਜੀ ਸਾਡਾ ਭੁੱਖ ਹੜਤਾਲ ਤੇ ਆ, ਮਰਨ ਵਰਤ ਤੇ ਆ, ਕਦੋਂ ਵੀ ਕੋਈ ਉਹਦੇ ਨਾਲ ਅਣਸਾਮੀ ਘਟਨਾ ਵਾਪਰ ਸਕਦੀ ਆ, ਪਰ ਸਰਕਾਰ ਨਾ ਤਾਂ ਪੰਜਾਬ ਦੀ ਉਹਦੇ ਕੋਲੇ ਜਾ ਰਹੀ ਆ ਤੇ ਨਾ ਹੀ ਸੈਂਟਰ ਆ ਰਹੀ ਆ।
ਆਮ ਆਦਮੀ ਪਾਰਟੀ ਸੀ ਜਿਹੜੀ, ਇਹ ਕਹਿੰਦੇ ਸੀ ਕਿਸਾਨ ਹਮਾਇਤੀ ਹੈ, ਪਰ ਹੁਣ ਕਿਉਂ ਨਹੀਂ ਅੱਗੇ ਆ ਰਹੀ?
ਦੇਖੋ ਜੀ, ਕਹਿੰਦੇ ਬਹੁਤ ਆਗੇ, ਪਰ ਜਦੋਂ ਕੁਰਸੀ ਤੇ ਬਹਿ ਜਾਂਦੇ ਪਤਾ ਨਹੀਂ ਕਿਉਂ ਭੁੱਲ ਜਾਂਦੇ ਆ। ਇਹ ਤਾਂ ਬਹੁਤ ਕੁਝ ਕਹਿੰਦੀ ਸੀ ਵੀ ਸਾਡੇ ਸਿਵਾਂ ਦੀ ਅੱਗ ਉੱਚੀ ਹੋ ਗਈ, ਸਾਡੇ ਚੁੱਲ੍ਹਿਆਂ ਦੀ ਨੀਵੀਂ ਹੋ ਗਈ, ਅੱਗ ਠੰਡੀ ਪੈ ਗਈ। ਪਰ ਅੱਜ ਸਿਵਿਆਂ ਦੇ ਵਿੱਚ ਸ਼ਾਇਦ ਉਹਨੇ ਭੱਠੀਆਂ ਬਣਾਤੀਆਂ ਵੀ ਅੱਗ ਨਾ ਕਿਸੇ ਨੂੰ ਦਿਸੇ। ਠੀਕ ਹੈ, ਹੁਣ ਦਿਸਣੋਂ ਹਟ ਗਈ ਅੱਗ। ਤੇ ਅੱਜ ਉਹੀ ਦੁਖੀ ਦੁਖੀ ਉਹ ਤੋਂ ਲੋਕ ਜਿਹੜੇ ਉਹਨੂੰ ਅੱਗ ਦਿਸਣੋਂ ਹਟੀ ਤੇ ਆ ਬੈਠਿਆ ਸੜਕਾਂ ਤੇ, ਇੱਕ ਵੀ ਬਾਨਵੇਂ ਚੋਂ ਉੱਥੇ ਨਹੀਂ ਉਪੜਿਆ ਜਾਂ ਹਾਂ ਦਾ ਨਾਰਾ ਮਾਰਿਆ ਹੋਵੇ। ਸ਼ਾਇਦ ਸਾਡੇ ਪੋਹ ਦਾ ਮਹੀਨਾ ਚੱਲਦਾ, ਇਸ ਪੋਹ ਦੇ ਮਹੀਨੇ ਨੇ ਸਾਤੋਂ ਬਹੁਤ ਕੁਝ ਖੋਇਆ ਹੈਗਾ, ਸਾਡੇ ਬ- ਗੁਰੂਆਂ ਤੋਂ, ਸਾਡੇ ਬਾਪੂਆਂ ਤੋਂ ਬਹੁਤ ਕੁਝ ਖੋਇਆ, ਤੇ ਅੱਜ ਵੀ ਸਾਡੇ ਬਾਪੂ ਸਾਡੇ ਹੱਥ ਤੇ ਕੁਰਬਾਨੀ ਦੇ ਰਹੇ ਹੈਗੇ।
ਲੱਗਦਾ ਨਹੀਂ ਇਹਨਾਂ ਨੂੰ ਵੀ ਜਗਜੀਤ ਸਿੰਘ ਡੱਲੇਵਾਲ ਦੀ ਜ਼ਿੰਦਗੀ ਤੋਂ ਵੋਟਾਂ ਪਿਆਰੀਆਂ, ਵੋਟਾਂ ਵਾਲੇ ਮਗਰ ਤੁਰੇ ਫਿਰਦੇ?
ਬਿਲਕੁਲ ਜੀ ਬਿਲਕੁਲ, ਇਹ ਸਿਰਫ ਕੁਰਸੀ ਚਾਹੀਦੀ ਸੀ ਇਹਨਾਂ ਨੂੰ। ਇਹ ਵੀ ਸੰਘਰਸ਼ ਤੋਂ ਨਿਕਲੀ ਹੋਈ ਪਾਰਟੀ ਸੀ, ਸੰਘਰਸ਼ ਨੇ ਇਹਨਾਂ ਨੂੰ ਕੁਰਸੀ ਦੇਤੀ, ਪਰ ਉੱਥੇ ਜਾ ਕੇ ਫੇਰ ਭੁੱਲ ਗਈ। ਤੇ ਬਾਕੀ ਰਹਿੰਦੀਆਂ ਜਿਹੜੀਆਂ ਜਥੇਬੰਦੀਆਂ ਅੱਜ ਬਾਰ-ਬਾਰ ਔਰ ਬਿਆਨ ਦੇ ਰਹੀਆਂ, ਜਿਵੇਂ ਰੁਲਦੂ ਸਿੰਘ ਨੇ ਮਾਨਸਾ ਨੇ ਬਿਆਨ ਦਿੱਤਾ ਜਾਂ ਉਗਰਾਹਾਂ ਨੇ ਦਿੱਤਾ, ਵੀ ਇਹ ਦੇਖੋ ਤੁਸੀਂ ਇਹ ਸਮਝ ਲਓ, ਸਮਝ ਸਮਝੀ ਜਾਂਦੇ ਆ ਵੀ ਰੁਲਦੂ ਸਿੰਘ ਨੇ ਇਹ ਬਿਆਨ ਦਿੱਤਾ ਵੀ ਸਾਡੇ ਬਿਨਾਂ ਇਹ ਮਸਲੇ ਹੱਲ ਨਹੀਂ ਹੋਣੇ, ਕਿਉਂਕਿ ਸਰਕਾਰ ਨਾਲ ਤੇ ਕੀ ਗੱਲ ਨਾ ਇਹਨਾਂ ਦੀ। ਇਹ ਸਰਕਾਰ ਪੱਖੀ ਜਥੇਬੰਦੀਆਂ, ਜੇ ਸਰਕਾਰ ਪੱਖੀ ਨਾ ਹੁੰਦੀਆਂ ਤਾਂ ਸਾਨੂੰ ਦਿੱਲੀ ਚੋਂ ਲੈ ਕੇ ਇਹ ਆਏ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਬਹੁਤ ਜ਼ੋਰ ਲਾਇਆ ਵੀ ਆਪਾਂ ਹੋਰ ਬਹਿ ਜਾਈਏ ਮਹੀਨਾ, ਇਹ ਲਾਗੂ ਕਰਾ ਕੇ ਜਾਵਾਂਗੇ, ਪਰ ਇਹ ਇਹਨਾਂ ਨੂੰ ਇਹਨਾਂ ਨੇ ਬੋਝੇ ਭਰ ਲਏ ਸੀ ਆਪਦੇ, ਤੇ ਪੰਜਾਬ ਦੇ ਮੁੱਖ ਮੰਤਰੀ ਦੀ ਚੋਣ ਲੜਨੀ ਸੀ ਇਹਨਾਂ ਨੇ ਆ ਕੇ। ਤੇ ਅੱਜ ਵੇਖੋ, ਅੱਜ ਫੇਰ ਸਰਕਾਰ ਪੱਖੀ ਭੁਗਤ ਰਹੇ ਆ, ਜਿਹੜੇ ਇੰਨੇ ਦਾਅਵੇ ਨਾਲ ਕਹਿ ਸਕਦਾ। ਵੇਖੋ ਵੀ ਸਰਕਾਰ ਨਾਲ ਅੰਦਰ ਖਾਤੇ ਕੁਝ ਗੱਲ ਤਾਂ ਹੈ ਇਹਨਾਂ ਦੀ, ਵੀ ਜਿਹੜੇ ਵਾਰ-ਵਾਰ ਇਹ ਕਹਿ ਰਹੇ ਵੀ ਸਾਡੇ ਬਿਨਾਂ ਤਾਂ ਮਸਲਾ ਹੱਲ ਹੁੰਦਾ ਹੀ ਨਹੀਂਗਾ। ਇਹਨਾਂ ਨੂੰ ਜਗਜੀਤ ਸਿੰਘ ਜਾਂ ਡੱਲੇਵਾਲ ਦਾ ਫਿਕਰ ਨਹੀਂ, ਇਹਨਾਂ ਨੂੰ ਤਾਂ ਆਪ ਦੀ ਚੌਧਰ ਦਾ ਫਿਕਰ ਆ।